ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Ritam Punjabi ਤੇ ਮੈਂ ਹਾਂ ਤੁਹਾਡਾ ਆਪਣਾ ਸੰਦੀਪ ਮਾਹਨਾ। ਪੰਜਾਬ ਦੀਆਂ ਜੇਲ੍ਹਾਂ ਅਕਸਰ ਹੀ ਚਰਚਾਵਾਂ 'ਚ ਰਹਿੰਦੀਆਂ ਨੇ। ਇੱਕ ਪਾਸੇ ਤਾਂ ਆਏ ਦਿਨ ਖਬਰਾਂ ਵੇਖਣ ਨੂੰ ਮਿਲਦੀਆਂ ਕਿ ਸੂਬਾ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਜੇਲ੍ਹਾਂ 'ਚ ਤਲਾਸ਼ੀ ਮੁਹਿੰਮ ਚਲਾ ਕੇ ਇਤਰਾਜ਼ਯੋਗ ਸਮਾਨ ਜ਼ਬਤ ਕੀਤਾ ਜਾ ਰਿਹਾ। ਉੱਥੇ ਹੀ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਨੇ ਜੇਲ੍ਹ ਪ੍ਰਸ਼ਾਸਨ ਦੇ ਨਾਲ-ਨਾਲ ਪੰਜਾਬ ਸਰਕਾਰ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਹਨ। ਅੱਜ ਜਿਹੜੇ ਮਸਲੇ ਨੂੰ ਲੈ ਕੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਫਰੀਦਕੋਟ ਦੀ ਮਾਡਰਨ ਜੇਲ੍ਹ ਦਾ ਹੈ, ਜਿੱਥੇ ਉਕਤ ਜੇਲ੍ਹ 'ਚ ਬੰਦ ਫਿਰੋਜ਼ਪੁਰ ਦੇ ਰਹਿਣ ਵਾਲੇ ਵਰਿੰਦਰ ਸਿੰਘ ਹਵਾਲਾਤੀ ਵੱਲੋਂ ਕੁਝ ਦਿਨ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਸੀਗੀ। ਇਸ ਵੀਡੀਓ 'ਚ ਕੈਦੀ ਨੇ ਜੇਲ੍ਹ ਦੇ ਅੰਦਰ ਦੀਆਂ ਤਸਵੀਰਾਂ ਦਿਖਾਈਆਂ ਨੇ। ਤੁਸੀਂ ਆਪਣੀ ਸਕਰੀਨ ਤੇ ਜੋ ਵੀਡੀਓ ਦੇਖ ਰਹੇ ਹੋ, ਇਹ ਉਹੀ ਵੀਡੀਓ ਹੈ ਜੋ ਹਵਾਲਾਤੀ ਵਰਿੰਦਰ ਸਿੰਘ ਵੱਲੋਂ ਬਣਾਈ ਗਈ ਹੈ। ਜੇਲ੍ਹ ਪ੍ਰਸ਼ਾਸਨ ਨੂੰ ਜਦੋਂ ਇਸ ਸੰਬੰਧੀ ਜਾਣਕਾਰੀ ਮਿਲੀ ਤਾਂ ਹਰਕਤ 'ਚ ਆਏ ਜੇਲ੍ਹ ਪ੍ਰਸ਼ਾਸਨ ਨੇ ਉਕਤ ਹਵਾਲਾਤੀ ਦੇ ਬੈਰਕ ਦੀ ਤਲਾਸ਼ੀ ਤਾਂ ਲਈ, ਪਰ ਤਲਾਸ਼ੀ ਦੌਰਾਨ ਜੇਲ੍ਹ ਪ੍ਰਸ਼ਾਸਨ ਨੂੰ ਕੁਝ ਵੀ ਨਹੀਂ ਮਿਲਿਆ। ਪਰ ਜੇਲ੍ਹ ਪ੍ਰਸ਼ਾਸਨ ਨੇ ਵਾਇਰਲ ਹੋਈ ਵੀਡੀਓ ਦੇ ਆਧਾਰ ਤੇ ਹਵਾਲਾਤੀ ਵਰਿੰਦਰ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ। ਹੁਣ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਅਧਿਕਾਰੀ ਜੇਲ੍ਹ ਦੀ ਸੁਰੱਖਿਆ ਨੂੰ ਲੈ ਕੇ ਸਖਤ ਇੰਤਜ਼ਾਮਾਂ ਦੀ ਗੱਲ ਕਰਦੇ ਹਨ, ਪਰ ਇਸ ਦੇ ਬਾਵਜੂਦ ਵੀ ਜੇਲ੍ਹ 'ਚੋਂ ਮੋਬਾਈਲ, ਨਸ਼ੀਲੇ ਪਦਾਰਥ, ਸਿਮ ਅਤੇ ਇਤਰਾਜ਼ਯੋਗ ਚੀਜ਼ਾਂ ਮਿਲਣ ਨਾਲ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਦਾਅਵਿਆਂ ਦੀ ਪੋਲ ਖੁੱਲ ਰਹੀ ਹੈ।
FIR number 131 ਬਟਾ ਆਪਣਾ ਜੀ 10/4/24 ਇੱਕ ਕੇਸ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ 42 52 ਪ੍ਰਿਜ਼ਨ ਐਕਟ। ਇਹ ਜੀ ਇੱਕ ਵਰਿੰਦਰ ਸਿੰਘ ਨਾਂ ਦਾ ਇੱਕ ਵਿਅਕਤੀ ਆ, ਜਿਹੜਾ ਇੱਧਰ ਫਿਰੋਜ਼ਪੁਰ ਡਿਸਟ੍ਰਿਕਟ ਪਿੰਡ ਵਰਿਆਂ ਦਾ ਰਹਿਣ ਵਾਲਾ ਹੈਗਾ। ਇਹਦੀ ਇੱਕ ਵੀਡੀਓ ਅਪਲੋਡ ਹੋਈ ਹੈ ਜੀ, ਜਿਹੜੀ ਇਹਦੀ ਇੰਸਟਾ ਆਈਡੀ ਇਸ ਮੁੰਡੇ ਦੀ ਆ। ਤਾਂ ਇਹ ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਪੱਤਰ ਰਿਸੀਵ ਹੋਇਆ, ਅਸੀਂ ਕੇਸ ਰਜਿਸਟਰ ਕੀਤਾ ਜੀ। ਹੁਣ ਨੈਕਸਟ ਇਹਨੇ ਆਪਣੀ ਉਹਦੇ ਵਿੱਚ ਵੱਖ-ਵੱਖ ਜੇਲ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਦਿਖਾਈਆਂ। ਇਹ 'ਚ ਇੱਕ ਫਰੀਦਕੋਟ ਦੇ ਜੇਲ੍ਹ ਦੀ ਵੀ ਜਿਹੜੀ ਵੀਡੀਓ ਹੈਗੀ ਆ। ਤਾਂ ਹੁਣ ਇਹਦੀ ਜੀ ਇਹਨੇ ਜੋ 25/10/23 ਨੂੰ ਇਹ ਅਪਲੋਡ ਕੀਤੀ ਗਈ ਸੀ, ਉਸ ਟਾਈਮ ਇਹ ਜੇਲ੍ਹ 'ਚ ਨਹੀਂ ਸੀਗਾ। ਹੁਣ ਇਹ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜੀ ਇਹ ਸਾਰੀ ਪੁੱਛਗਿੱਛ ਕਰਕੇ ਨੈਕਸਟ ਕਾਰਵਾਈ ਕਰਾਂਗੇ। ਕੇਸ ਰਜਿਸਟਰ ਕਰਤਾ ਜੀ।
ਇਹ ਕੋਈ ਪਹਿਲੀ ਵੀਡੀਓ ਨਹੀਂ ਹੈ ਜੋ ਵਾਇਰਲ ਹੋ ਰਹੀ ਹੈ। ਇਸ ਤੋਂ ਪਹਿਲਾਂ ਵੀ ਕਈ ਵੀਡੀਓ ਵਾਇਰਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਇੱਕ ਹਵਾਲਾਤੀ ਵੱਲੋਂ ਆਪਣੀ ਬਰਥਡੇ ਪਾਰਟੀ ਦੀ ਵੀਡੀਓ ਬਣਾਈ ਗਈ ਸੀ, ਜਿਸ ਨੂੰ ਖੂਬ ਵਾਇਰਲ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਇੱਕ ਵੀਡੀਓ ਹੋਰ ਵਾਇਰਲ ਹੋਈ ਸੀਗੀ, ਜਿਸ ਨੂੰ ਲੈ ਕੇ ਸਰਕਾਰ ਨੇ ਦਾਅਵਾ ਕੀਤਾ ਸੀਗਾ ਕਿ ਇਹ ਵੀਡੀਓ ਪੰਜਾਬ ਦੀ ਜੇਲ੍ਹ ਅੰਦਰ ਨਹੀਂ ਸ਼ੂਟ ਕੀਤੀ ਗਈ, ਜਦਕਿ ਹਕੀਕਤ ਇਹ ਸੀਗੀ ਕਿ ਉਹ ਪੰਜਾਬ ਦੀ ਹੀ ਜੇਲ੍ਹ ਸੀਗੀ, ਜਿਸ ਨੂੰ ਲੈ ਕੇ ਬਾਅਦ ਚ ਖੁਲਾਸੇ ਵੀ ਹੋਏ ਸਨ।